ਜਿੱਥੇ ਨਿਹੰਗ ਸਿੰਘ ਵੱਲੋਂ ਇੱਕ ਨੌਜਵਾਨ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੀ ਹਾਂ, ਪੂਰਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਜਹਾਂਗੀਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਘਰ ਦੇ ਵਿੱਚ ਨੌਜਵਾਨ ਇਕੱਲਾ ਸੀਗਾ ਔਰ ਪੁਰਾਣੀ ਰੰਜਿਸ਼ ਦੇ ਕਰਕੇ ਨਿਹੰਗ ਸਿੰਘ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੋ ਦੱਸ ਦਿੰਦੇ ਹਾਂ ਕਿ ਨੌਜਵਾਨ ਜਿਸ ਵੇਲੇ ਘਰ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ, ਉਸ ਵੇਲੇ ਨੌਜਵਾਨ ਘਰ ਦੇ ਵਿੱਚ ਇਕੱਲਾ ਸੀਗਾ ਔਰ ਕੋਠੇ ਤੇ ਸੈਰ ਕਰ ਰਿਹਾ ਸੀਗਾ ਤੇ ਨਾਲ ਚ ਗੁਆਂਢ ਚ ਰਹਿੰਦਾ ਹੀ ਨਿਹੰਗ ਸਿੰਘ ਇਹ ਵੀ ਕੋਠੇ ਤੇ ਸੈਰ ਕਰ ਰਿਹਾ ਸੀ। ਜਦੋਂ ਇਸਨੇ ਦੇਖਿਆ ਕਿ ਇਹ ਨੌਜਵਾਨ ਘਰ ਦੇ ਵਿੱਚ ਇਕੱਲਾ ਹੈ ਤਾਂ ਨਿਹੰਗ ਸਿੰਘ ਨੇ ਇਸ ਗੱਲ ਦਾ ਫਾਇਦਾ ਚੁੱਕਿਆ ਤੇ ਇਸ ਨੌਜਵਾਨ ਨੂੰ ਜਿਹੜਾ ਹਮਲਾ ਕਰ ਦਿੱਤਾ ਔਰ ਮੌਤ ਦੇ ਘਾਟ ਉਤਾਰ ਦਿੱਤਾ। ਸੋ ਪਰਿਵਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਦਾ ਇਕਲੌਤਾ ਭਰਾ ਸੀਗਾ ਤੇ ਮਾਂ ਦਾ ਇਕਲੌਤਾ ਪੁੱਤ ਸੀਗਾ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਪੁਰਾਣੀ ਰੰਜਿਸ਼ ਦੱਸਿਆ ਜਾ ਰਿਹਾ ਹੈ ਕਿ ਮਾਮੂਲੀ ਜਿਹੀ ਗੱਲ ਸੀ ਔਰ ਇਸ ਮਾਮੂਲੀ ਜਿਹੀ ਗੱਲ ਦੇ ਪਿੱਛੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਨਿਹੰਗ ਸਿੰਘ ਵੱਲੋਂ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਨਿਹੰਗ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ। ਜੋ ਪਿੰਡ ਦੇ ਲੋਕ ਨੇ, ਉਹਨਾਂ ਦੱਸਣ ਮੁਤਾਬਕ ਇਹ ਨਿਹੰਗ ਸਿੰਘ ਪਿੰਡ ਦੇ ਵਿੱਚ ਵੀ ਧਮਕੀਆਂ ਦਿੰਦਾ ਸੀਗਾ ਲੋਕਾਂ ਨੂੰ, ਆਂਦੇ ਜਾਂਦੇ ਲੜਾਈ ਝਗੜਾ ਲੈਂਦਾ ਸੀਗਾ ਔਰ ਹਮੇਸ਼ਾ ਇਹ ਧਮਕੀ ਦਿੰਦਾ ਸੀ ਕਿ ਉਹ ਉਸ ਨੂੰ ਆਪਣੀ ਕਿਰਪਾਨ ਦੇ ਨਾਲ ਮਾਰ ਦੇਵੇਗਾ ਜਾਂ ਫਿਰ ਗੋਲੀਆਂ ਚਲਾ ਦੇਵੇਗਾ। ਸੋ ਪਿੰਡ ਦੇ ਲੋਕ ਵੀ ਬਹੁਤ ਦੁਖੀ ਸੀਗੇ, ਜਿਸ ਕਰਕੇ ਪਿੰਡ ਦੇ ਲੋਕ ਪਹਿਲਾਂ ਵੀ ਜਿਹੜੇ ਸੀ ਕਿਹਾ ਸੀ ਕਿ ਨਿਹੰਗ ਸਿੰਘ ਤੇ ਇਸ ਦੇ ਪਰਿਵਾਰ ਨੂੰ ਪਿੰਡ ਤੋਂ ਬਾਹਰ ਕਰ ਦਿੱਤਾ ਜਾਵੇ, ਪਰ ਅੱਜ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਨੌਜਵਾਨ, ਮਾਪਿਆਂ ਦਾ ਇਕਲੌਤਾ ਪੁੱਤ, ਜਿਸ ਦੀ ਜਾਨ ਲੈ ਲਈ ਹੈ ਇਸ ਨਿਹੰਗ ਸਿੰਘ ਵੱਲੋਂ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਭੈਣਾਂ ਜਿਹੜੀਆਂ ਰੋਂਦੀਆਂ ਨਹੀਂ ਵੇਖੀਆਂ ਜਾ ਰਹੀਆਂ, ਜਿਨ੍ਹਾਂ ਦਾ ਇਕਲੌਤਾ ਛੋਟਾ ਭਰਾ ਸੀ ਜਿਸ ਨੂੰ ਮਾਰ ਦਿੱਤਾ ਗਿਆ ਹੈ। ਜੋ ਪਿੰਡ ਦੇ ਲੋਕ ਨੇ ਉਹ ਵੀ ਸਾਹਮਣੇ ਆਏ ਨੇ, ਪੁਲਿਸ ਪਾਰਟੀ ਪੂਰੀ ਸਾਹਮਣੇ ਆਈ ਹੈ, ਜਿਨ੍ਹਾਂ ਨੇ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਜਿਹੜਾ ਨੌਜਵਾਨ ਨੂੰ ਮਾਰਿਆ ਗਿਆ। ਗੁੱਝੀਆਂ ਸੱਟਾਂ ਦੱਸਿਆ ਜਾ ਰਿਹਾ ਲੱਗੀਆਂ ਨੇ, ਜਿਸ ਕਰਕੇ ਇਸ ਨੌਜਵਾਨ ਦੀ ਜਾਨ ਚਲੀ ਗਈ ਹੈ। ਸੋ ਪਰਿਵਾਰ ਜਦੋਂ ਸਵੇਰੇ ਪਹੁੰਚਿਆ ਤਾਂ ਉਹਨਾਂ ਨੇ ਪੁੱਤ ਦੀ ਜਦੋਂ ਲਾਸ਼ ਵੇਖੀ ਤਾਂ ਪਰਿਵਾਰ ਦਾ ਜੋ ਕਹਿ ਸਕਦੇ ਕਿ ਪਰਿਵਾਰ ਕਾ ਦੇਖਿਆ ਨਹੀਂ ਗਿਆ ਦਰਦ ਉਹਨਾਂ ਦਾ ਕਿ ਕਿਸ ਤਰ੍ਹਾਂ ਨਾਲ ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਉਹਨਾਂ ਦੇ ਪੁੱਤ ਦੀ ਲਾਸ਼ ਪਈ ਹੋਈ ਹੈ ਔਰ ਨਿਹੰਗ ਸਿੰਘ ਵੱਲੋਂ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਿੰਡ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਕਈ ਵਾਰ ਜੋ ਨਿਹੰਗ ਸਿੰਘ ਵੱਲੋਂ ਜਿਹੜੀ ਹੈ ਬਦਮਾਸ਼ੀ ਕੀਤੀ ਜਾਂਦੀ ਹੈ, ਪਿੰਡ ਦੇ ਵਿੱਚ ਹਰ ਇੱਕ ਨੂੰ ਡਰਾਇਆ ਧਮਕਾਇਆ ਜਾਂਦਾ ਹੈ ਔਰ ਇਹ ਵੀ ਇਸ ਗੱਲ ਸਾਹਮਣੇ ਆਈ ਕਿ ਨਸ਼ਾ ਵੀ ਕਰਦਾ ਹੈ। ਇਹ ਪੁਲਿਸ ਦੇ ਕਹਿਣ ਮੁਤਾਬਕ ਹੈ ਕਿ ਜੋ ਨਿਹੰਗ ਸਿੰਘ ਹੈ ਗੋਲੀਆਂ ਵੀ ਖਾਂਦਾ ਹੈ ਔਰ ਨਸ਼ੇ ਦੇ ਵਿੱਚ ਜਿਹੜੀ ਰਹਿ ਕੇ ਇਸ ਵੱਡੀ ਵਾਰਦਾਤ ਨੂੰ ਹੋ ਸਕਦਾ ਹੈ ਉਸਨੇ ਅੰਜਾਮ ਦਿੱਤਾ ਹੋਵੇ। ਫਿਲਹਾਲ ਨਿਹੰਗ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਹੈ ਉਹ ਗੱਲ ਸਾਹਮਣੇ ਆਏਗੀ ਆਖਿਰਕਾਰ ਅਜਿਹਾ ਕੀ ਹੋਇਆ ਸੀ ਕਿ ਨਿਹੰਗ ਸਿੰਘ ਨੇ ਘਰ ਦੀ ਦੀਵਾਰ ਜਿਹੜੀ ਹੈ ਉਹ ਟੱਪ ਕੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵਾਰ ਇਸ ਪਰਿਵਾਰ ਦੀਆਂ ਤਸਵੀਰਾਂ, ਜੋ ਪਰਿਵਾਰ ਜਿਹੜਾ ਹੈ ਰੋ ਰਿਹਾ ਹੈ ਔਰ ਪਰਿਵਾਰ ਦੀਆਂ ਜਿਹੜੀ ਦੁਹਾਈਆਂ ਪਾ ਰਹੀਆਂ ਨੇ ਭੈਣਾਂ, ਉਹ ਵੇਖਿਆ ਨਹੀਂ ਜਾ ਰਹੀਆਂ। ਭਰਾ ਨੂੰ ਵਾਰ-ਵਾਰ ਆਵਾਜ਼ ਮਾਰ ਰਹੀਆਂ ਨੇ ਕਿ ਇੱਕ ਵਾਰ ਉੱਠ ਜਾਵੇ। ਤੇ ਇਹ ਤਸਵੀਰਾਂ ਜਿਹੜੀਆਂ ਨੇ, ਤੁਹਾਨੂੰ ਇੱਕ ਵਾਰੀ ਇਸ ਤਸਵੀਰਾਂ ਵੱਲ ਰੁਖ ਕਰ ਲੈਂਦੇ ਹਾਂ ਔਰ ਇਸ ਪਰਿਵਾਰ ਤੱਕ ਲੈ ਜਾਂਦੇ ਹਾਂ, ਜੋ ਪਰਿਵਾਰ ਜਿਹੜਾ ਹੈ ਉਹ ਆਪਣੇ ਪੁੱਤ ਨੂੰ ਯਾਦ ਕਰ ਰਿਹਾ ਹੈ।
ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਹੈ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ, ਕੋਠੇ ਥਾਣੀ ਮਾਰ ਗਿਆ। ਮੇਰੀ ਦੁਨੀਆ ਹੀ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਹੈਗਾ ਵੀ। ਸਾਡੇ ਵੀਰ ਨੇ ਜੀਣਾ ਏ, ਸਾਡੇ ਵੀਰ ਨੇ ਜੀਣਾ ਈ ਅਜੇ, ਸਾਡੇ ਵੀਰ ਨੇ ਜੀਣਾ ਈ ਅਜੇ। ਸਾਡੀ ਇਹੋ ਹੀ ਦੁਨੀਆ, ਇਹ ਬੰਦਿਆ ਨਹੀਂ ਆ, ਇਹਦਾ ਕੋਈ ਧੀ ਪੁੱਤ ਨਹੀਂ ਆ, ਪਰ ਸਾਡੀ ਦੁਨੀਆ ਈ, ਸਾਡੀ ਦੁਨੀਆ ਈ, ਸਾਡੀ ਦੁਨੀਆ ਈ, ਸਾਡੀ ਦੁਨੀਆ। ਕੋਠੇ ਤਾੜੀ ਮਾਰ ਗਿਆ ਮੇਰੇ ਵੀਰ ਨੂੰ। ਹਾਏ ਵੇ ਮੇਰਾ ਵੀਰ ਆਪੇ ਚੱਲ ਜਾਂਦਾ, ਬਾਹਰ ਫੜ ਲੈਂਦਾ ਏ, ਬਾਹਰ ਮਾਰ ਦਿੰਦੇ, ਆਖਣਾ ਆਪੇ ਮਰ ਗਿਆ, ਕੋਠੇ ਥਾਣੀ ਮਾਰ ਗਿਆ। ਮੇਰੀ ਦੁਨੀਆ ਹੀ, ਮੇਰੇ ਮਾਂ ਪਿਓ ਦਾ ਕੁਝ ਨਹੀਂ ਰਹਿ ਗਿਆ, ਹੈ ਨਹੀਂ ਕੁਝ ਵੀ, ਹੈ ਨਹੀਂ ਕੁਝ ਵੀ ਸਾਡਾ, ਸਾਡਾ ਕੁਝ ਨਹੀਂ ਹੈਗਾ ਵੀ।
ਸੋ ਇਹ ਤਸਵੀਰਾਂ ਉਸ ਪਰਿਵਾਰ ਦੀਆਂ ਸੀ, ਉਹ ਭੈਣ ਦੀ ਜੋ ਕਿ ਦੁਹਾਈਆਂ ਪਾ ਰਹੀ ਹੈ ਆਪਣੇ ਭਰਾ ਨੂੰ ਔਰ ਕਿਹਾ ਹੀ ਜਾ ਰਿਹਾ ਹੈ ਕਿ ਇਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਸਭ ਤੋਂ ਛੋਟਾ ਸੀਗਾ ਔਰ ਮਾਮੂਲੀ ਜਿਹੀ ਗੱਲ ਪਿੱਛੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਨਿਹੰਗ ਸਿੰਘ ਦੱਸਿਆ ਜਾ ਰਿਹਾ ਹੈ ਕਿ ਮੌਕੇ ਤੋਂ ਫਰਾਰ ਹੈ, ਜਿਸ ਦੀ ਭਾਲ ਪੁਲਿਸ ਕਰ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਆਏ ਦਿਨ ਖਬਰਾਂ ਆ ਰਹੀਆਂ ਨੇ। ਤੁਸੀਂ ਅੰਦਾਜ਼ਾ ਲਾਓ ਕਿ ਕੁੱਲ 4 ਖਬਰਾਂ ਕਤਲ ਦੀਆਂ ਲਗਾਤਾਰ ਸਾਹਮਣੇ ਆਈਆਂ ਔਰ ਇੱਕ NRI ਦੇ ਉੱਤੇ ਜੋ ਫਾਇਰਿੰਗ ਹੋਈ ਸੀ, ਜੋ ਮਾਮਲਾ ਕਾਫੀ ਭਖਿਆ ਸੀ। ਸੋ ਅੰਮ੍ਰਿਤਸਰ ਦੇ ਵਿੱਚ ਕਾਨੂੰਨ ਵਿਵਸਥਾ ਜੋ ਹੈ ਉਹ ਬਹੁਤ ਜ਼ਿਆਦਾ ਮਾੜੀ ਹੁੰਦੀ ਜਾ ਰਹੀ ਹੈ, ਚਾਹੇ ਉਹ ਆਮ ਲੋਕਾਂ ਦੇ ਆਪਸ ਦੇ ਵਿੱਚ ਘਰੇਲੂ ਝਗੜਾ ਹੋਵੇ ਜਾਂ ਫਿਰ ਮਾਮੂਲੀ ਜਿਹੀ ਝਗੜਾ ਹੋਵੇ, ਜੋ ਕਿ ਮੌਤ ਦਾ ਰੂਪ ਧਾਰ ਰਹੀ ਹੈ, ਜੋ ਕਿ ਜੰਗ ਦਾ ਮੈਦਾਨ, ਖੂਨੀ ਜੰਗ ਦਾ ਮੈਦਾਨ ਬਣ ਰਹੀ ਹੈ। ਸੋ ਅਜਿਹੀਆਂ ਘਟਨਾਵਾਂ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਵੱਧ ਰਹੀਆਂ ਨੇ। ਅੰਮ੍ਰਿਤਸਰ ਉਹ ਸ਼ਹਿਰ ਜਿੱਥੇ ਸਿੱਖਾਂ ਦਾ ਸਰਵ ਉੱਚ ਸਥਾਨ ਹੈ, ਸ਼੍ਰੀ ਹਰਿਮੰਦਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ 'ਚ ਸੰਗਤਾਂ ਪਹੁੰਚਦੀਆਂ ਨੇ ਔਰ ਅਜਿਹੀ ਥਾਂ ਦੇ ਉੱਤੇ ਵੱਡੀਆਂ ਵਾਰਦਾਤਾਂ ਜਦੋਂ ਵਾਪਰਦੀਆਂ ਨੇ ਤਾਂ ਲੋਕ ਜਿਹੜੇ ਦੂਰ ਦੁਰਾਡੇ ਤੋਂ ਆਉਂਦੇ ਨੇ ਤਾਂ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ, ਡਰ ਦਾ ਮਾਹੌਲ ਜਿਹੜਾ ਹੈ ਉਹ ਬਣਨਾ ਲਾਜ਼ਮੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਸਾਹਮਣੇ ਆਇਆ ਹੈ, ਪਿੰਡ ਦੇ ਲੋਕ ਸਾਹਮਣੇ ਆਏ ਨੇ। ਕੀ ਕੁਝ